ਏਕ ਓੰਕਾਰ ਸਤਿਗੁਰ ਪ੍ਰਸਾਦ। ਰਾਗੁ ਰਾਮਕਲੀ ਬਾਣੀ ਰੈਦਾਸ ਜੀਓ ਕੀ। ਤਉ ਤੁਮ ਕਾਰਨਿ ਕੇਸਵੇ ਅੰਤਰਿ ਲਯੋ ਲਾਗੀ। ਏਕ ਅਨੁਪਮ ਅਨਭਈ, ਕਿਮੇ ਹੋ ਬਿਭਾਗੀ। ਟੇਕ। ਏਕ ਅਭਿਮਾਨੀ ਚਾਤ੍ਰਿਗਾ, ਵਿਚਰਤ ਜਗ ਮਾਹੀ। ਜਦਪਿ ਜਲ ਪੂਰਨ ਮਹੀ, ਕਹੂੰ ਬਾ ਰੁਚੀ ਨਾਹੀ। ਜੈਸੇ ਕਾਮੀ ਦੇਖੇ ਕਾਮਨੀ, ਹਿਰਦੇ ਸੂਲ ਉਪਾਈ। ਕੋਟ ਬੇਦ ਬਿਧਿ ਉਚਰੇ, ਬਾਕੀ ਬਿਥਾ ਨ ਜਾਈ। ਜੋ ਜਹ ਚਾਹੇ ਸੋ ਮਿਲੇ, ਆਰਤ ਗਤ ਹੋਈ। ਕਹਿ ਰੈਦਾਸ ਜਹ ਗੋਪੀ ਨਹੀਂ, ਜਾਣੇ ਸਭ ਕੋਈ। ਜੋ ਜਹ ਚਾਹੇ ਸੋ ਮਿਲੇ, ਆਰਤ ਗਤ ਹੋਈ। ਕਹਿ ਰੈਦਾਸ ਜਹ ਗੋਪੀ ਨਹੀਂ, ਜਾਣੇ ਸਭ ਕੋਈ। ਇਹ ਸ਼ਬਦ ਸਤਿਗੁਰੂ ਰੈਦਾਸ ਮਹਾਰਾਜ ਜੀ ਦਾ ਉਚਾਰਿਆ ਹੋਇਆ ਬਾਹਰਲੇ ਗ੍ਰੰਥਾਂ ਦੇ ਵਿੱਚ ਸੁਸ਼ੋਭਿਤ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੁਸ਼ੋਭਿਤ ਨਹੀਂ ਹੈ। ਸਤਿਗੁਰੂ ਇਸ ਸ਼ਬਦ ਦੇ ਵਿੱਚ ਸਮਝਾਉਣ ਕਰਦੇ ਹੈ ਕਿ ਜਦੋਂ ਤੇਰੇ ਪ੍ਰੇਮ ਦੀ ਲਿਵ ਲੱਗ ਜਾਂਦੀ ਹੈ ਤੇ ਫਿਰ ਉਸ ਨੂੰ ਕੋਈ ਤੇਰੇ ਤੋਂ ਅਲੱਗ ਨਹੀਂ ਕਰ ਸਕਦਾ। ਜਿਸ ਵੀ ਜੀਵ ਨੂੰ ਤੇਰੀ ਕਿਰਪਾ ਦੇ ਨਾਲ ਲਿਵ ਲੱਗ ਗਈ ਤਾਂ ਉਹ ਕਦੇ ਵੀ ਤੇਰੇ ਨਾਲੋਂ ਪ੍ਰੀਤ ਤੋੜਦਾ ਨਹੀਂ, ਕਿਉਂਕਿ ਉਸ ਨੂੰ ਆਪਣੇ ਜੀਵਨ ਦਾ ਮਕਸਦ ਪਤਾ ਲੱਗ ਜਾਂਦਾ। ਸਹੀ ਇਹ ਹੈ ਕਿ ਅਧਿਕਾਂਸ਼ ਵਿੱਚ ਦੁਨੀਆ ਜਿੰਨੀ ਵੀ ਹੈ, ਕੋਈ ਆਪਣੇ ਜੀਵਨ ਦਾ ਮਕਸਦ ਨਹੀਂ ਸਮਝਦਾ। ਇਸ ਦੁਨੀਆ ਦੇ ਪਦਾਰਥਾਂ ਦੇ ਨਾਲ ਪਿਆਰ ਪਾ ਕੇ, ਰਿਸ਼ਤੇ ਨਾਤਿਆਂ ਨਾਲ ਆਪਣਾ ਸਮਾਂ ਬਿਤਾ ਕੇ ਉਹ ਖੁਸ਼ ਰਹਿੰਦਾ ਹੈ, ਪਰ ਉਸ ਨੂੰ ਇਹ ਨਹੀਂ ਪਤਾ ਕਿ ਮੈਨੂੰ ਜਿਹੜੀ ਇੰਨੀ ਅਮੋਲਕ ਪੂੰਜੀ ਸਵਾਸਾਂ ਦੀ ਦਿੱਤੀ ਹੈ, ਇਸ ਨਾਲ ਮੈਂ ਵਣਜ ਕੋਈ ਕਰਕੇ ਜਾਣਾ ਹੈ। ਇਸ ਕਰਕੇ ਸਤਿਗੁਰੂ ਸਮਝਾ ਰਹੇ ਹੈ ਕਿ ਤੂੰ ਪਰਮਾਤਮਾ ਦੇ ਨਾਲ ਪ੍ਰੇਮ ਪਾ, ਬਾਕੀ ਦੁਨੀਆ ਜਿਹੜੀ ਸਾਰੀ ਹੀ ਉਹ ਕੂੜ ਦਾ ਪਸਾਰਾ ਹੈ। ਨਾਮ ਤੇਰੋ ਆਰਤੀ ਮਜਨ ਮਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਉਸ ਦੇ ਨਾਮ ਤੋਂ ਬਿਨਾਂ ਬਾਕੀ ਸਭ ਕੁਝ ਕੂੜ ਹੈ, ਝੂਠ ਹੈ। ਤੇ ਜਿਸ ਜੀਵ ਨੂੰ ਉਸ ਦੀ ਪ੍ਰੇਮ ਦੀ ਪ੍ਰੀਤ ਜਾਗ ਪਈ, ਉਹ ਤਾਂ ਇੱਕ ਛਿਨ ਵੀ ਦੂਰ ਨਹੀਂ ਹੋਣਾ ਚਾਹੁੰਦਾ। ਤੋ ਤੁਮ ਕਾਰਨ ਕੇਸਵੇ ਅੰਤਰ ਲਿਓ ਲਾਗੀ। ਹੇ ਪਰਮਾਤਮਾ, ਤੇਰੀ ਕਿਰਪਾ ਦੇ ਕਾਰਨ ਮੈਨੂੰ ਤੇਰੇ ਨਾਲ ਪ੍ਰੀਤ ਜਿਹੜੀ ਹੈ ਉਹ ਹੋਈ ਹੈ, ਤੇਰੇ ਨਾਲ ਮੇਰੀ ਲਿਵ ਲੱਗੀ ਹੈ, ਅੰਤਰ ਆਤਮੇ ਦੇ ਵਿੱਚ ਮੇਰੇ ਪ੍ਰੇਮ ਜਾਗ ਪਿਆ ਹੈ, ਇਹ ਤੇਰੀ ਕਿਰਪਾ ਹੈ। ਏਕ ਅਨੁਪਮ ਅਨਭਈ ਕਿਮੀ ਹੋਏ ਬਪਾਗੀ। ਜਿਹੜੀ ਜਿਸ ਕਿਸੇ ਦੀ ਉਪਮਾ ਨਹੀਂ ਕੀਤੀ ਜਾ ਸਕਦੀ, ਉਸ ਪਰਮਾਤਮਾ ਜਿਹੜਾ ਕਦੀ ਵੀ ਕਿਸੇ ਤੋਂ ਡਰਦਾ ਨਹੀਂ, ਬਿਨਾਂ ਭੈ ਤੋਂ ਹੈ ਔਰ ਉਪਮਾ ਰਹਿਤ ਹੈ, ਉਹਦੇ ਨਾਲੋਂ ਵੱਖ ਕਿਵੇਂ ਹੋ ਸਕਦਾ? ਕਿਉਂਕਿ ਗੁਰੂ ਜੀ ਕਹਿ ਰਹੇ ਕਿ ਮੈਂ ਤੇਰੇ ਨਾਲ ਮਿਲ ਗਿਆ, ਮੈਂ ਆਪਣੇ ਆਪ ਨੂੰ ਵੱਖ ਕਿਵੇਂ ਕਰਾਂ? ਕਿਉਂਕਿ ਮੈਂ ਮਿਲਿਆ ਤੇਰੇ ਕਿਰਪਾ ਦੇ ਨਾਲ ਹੈ ਤੇ ਮੈਂ ਵੱਖ ਹੋਣਾ ਹੀ ਨਹੀਂ ਚਾਹੁੰਦਾ, ਕਿਉਂਕਿ ਤੇਰੇ ਨਾਲ ਪ੍ਰੀਤ ਲੱਗ ਗਈ ਹੈ। ਸੋ ਸਤਿਗੁਰੂ ਇਹੋ ਜਿਹੀ ਪ੍ਰੀਤ, ਕਿਉਂਕਿ ਜਦੋਂ ਹਉਮੈ ਦੀ ਪ੍ਰੀਤ ਜਿਹੜੀ ਟੁੱਟ ਜਾਂਦੀ ਹੈ ਤਾਂ ਫਿਰ ਉਸ ਪਰਮਾਤਮਾ ਦੇ ਨਾਲ ਪ੍ਰੀਤ ਲੱਗ ਜਾਂਦੀ ਹੈ। ਇੱਕ ਅਭਿਮਾਨੀ ਚਾਤਰਗਾ ਵਿਚਰਤ ਜਗ ਮਾਹੀ, ਜਦ ਵੀ ਜਲ ਪੂਰਨ ਮਹੀ ਕਹੂੰ ਬਾਰੁਚੀ ਨਾਹੀ। ਕਹਿੰਦੇ ਇੱਕ ਪਪੀਹਾ ਹੈ, ਉਹਨੂੰ ਕੋਈ ਅਭਿਮਾਨੀ ਕਹਿੰਦਾ ਹੈ, ਕੋਈ ਹੰਕਾਰੀ ਕਹਿੰਦਾ ਹੈ, ਉਹ ਸਾਰੀ ਦੁਨੀਆ 'ਚ ਵਿਚਰ ਰਿਹਾ ਹੈ ਔਰ ਸਾਰੀ ਹੀ ਧਰਤੀ ਪਾਣੀ ਦੇ ਨਾਲ ਭਰੀ ਹੋਈ ਹੈ, ਪਰ ਇਸ ਧਰਤੀ ਦੇ ਉਤਲੇ ਪਾਣੀ ਨਾਲ ਉਹਦੀ ਕੋਈ ਰੁਚੀ ਨਹੀਂ ਹੈ, ਪ੍ਰੇਮ ਹੀ ਨਹੀਂ ਹੈ। ਪ੍ਰੇਮ ਕਿਸ ਨਾਲ ਹੈ? ਉਹ ਸਵੰਤੀ ਬੂੰਦ ਨਾਲ ਪ੍ਰੇਮ ਹੈ। ਉਹ ਘੁੰਮਦਾ ਫਿਰਦਾ ਹੈ, ਸਾਰੇ ਇੱਧਰ ਉੱਧਰ ਭਟਕਦਾ ਹੈ, ਲੇਕਿਨ ਸਵੰਤੀ ਬੂੰਦ ਤੋਂ ਬਿਨਾਂ ਉਹਦੀ ਪਿਆਸ ਮਿਟਦੀ ਨਹੀਂ ਹੈ। ਕਿਉਂਕਿ ਜੀਵ ਦਾ ਵੀ ਮੂਲ ਕਾਰਨ ਜਿਹੜਾ ਜਦੋਂ ਉਹਨੂੰ ਪਤਾ ਲੱਗ ਜਾਂਦਾ, ਫਿਰ ਉਹ ਦੁਨੀਆ ਦੇ ਵਿੱਚ ਖਚਾ ਖਚ ਨਹੀਂ ਹੁੰਦਾ, ਉਸ ਪਰਮਾਤਮਾ ਦੇ ਨਾਲ ਪ੍ਰੇਮ ਪਾ ਲੈਂਦਾ। ਇਸੇ ਕਰਕੇ ਉਹ ਕਹਿੰਦੇ ਹੈ ਕਿ ਜਿਨ੍ਹਾਂ ਨੇ ਪ੍ਰੇਮ ਪਾਉਣਾ, ਉਹ ਤਾਂ ਕਿਸੇ ਵੀ ਰੂਪ ਦੇ ਵਿੱਚ ਫਿਰ ਪਾਉਂਦੇ ਹੈ। ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਪੈ ਹੈ ਚਕੋਰਾ। ਮਾਧੋ ਤੁਮ ਨਾ ਤੋਰੋ ਹਮ ਨਹੀਂ ਤੋਰੇ, ਤੁਮ ਸੇ ਤੋਰ ਕਬਨ ਸੇ ਜੋਰੇ। ਉਹ ਕਹਿੰਦੇ ਤੇਰੇ ਨਾਲੋਂ ਪ੍ਰੀਤ ਤੋੜ ਕੇ ਲਾਈਏ ਕਿਹਦੇ ਨਾਲ, ਹੋਰ ਕੋਈ ਹੈ ਹੀ ਨਹੀਂ ਹੈ। ਜਿਸ ਨਾਲ ਵੀ ਪ੍ਰੀਤ ਲਾਵਾਂਗੇ ਉਹ ਵਿਛੋੜਾ ਪੈ ਜਾਣਾ। ਇੱਕ ਤੇਰੇ ਨਾਲ ਹੀ ਪ੍ਰੀਤ ਲਾਈ ਤੇ ਵਿਛੋੜਾ ਨਹੀਂ ਪੈਂਦਾ। ਜਦੋਂ ਜੀਵਨ ਦਾ ਮਕਸਦ ਪਤਾ ਲੱਗ ਗਿਆ ਤਾਂ ਫਿਰ ਹਉਮੈ ਜਿਹੜੀ ਖਤਮ ਹੋ ਜਾਂਦੀ ਹੈ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ, ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਧੇ, ਆਪਣੇ ਛੂਟਨ ਕੋ ਯਤਨ ਕਰੋ, ਹਮ ਛੂਟੇ ਤੁਮ ਅਰਾਧੇ। ਹੇ ਪ੍ਰਮਾਤਮਾ, ਹਉਮੈ ਦੀ ਦੀਵਾਰ ਜਿਹੜੀ ਸੀ ਉਸ ਨੂੰ ਮੈਂ ਤੋੜ ਦਿੱਤਾ ਔਰ ਤੇਰੇ ਨਾਲ ਪ੍ਰੀਤ ਜਿਹੜੀ ਹੈ ਸਿਮਰਨ ਕਰਕੇ ਲਾ ਲਈ ਹੈ। ਹੁਣ ਮੈਂ ਤੈਨੂੰ ਇਸ ਪ੍ਰੀਤ ਦੇ ਕੱਚੇ ਧਾਗੇ ਦੇ ਵਿੱਚ ਤੰਦ ਦੇ ਨਾਲ ਬੰਨ੍ਹ ਲਿਆ ਹੈ, ਹੁਣ ਤੁਸੀਂ ਛੁੱਟ ਕੇ ਦਿਖਾਓ। ਕਿਉਂਕਿ ਜਿਹੜਾ ਵੀ ਜੀਵ ਉਸ ਪਰਮਾਤਮਾ ਨਾਲ ਮਿਲ ਜਾਂਦਾ ਹੈ, ਉਹਨੂੰ ਅਲੱਗ ਕਰਨਾ ਬੜਾ ਹੀ ਮੁਸ਼ਕਲ ਹੈ। ਕੋਈ ਵੀ ਦੁਨੀਆ ਦੀ ਐਸੀ ਚੀਜ਼ ਨਹੀਂ ਹੈ ਜਿਸ ਦੇ ਵਿੱਚ ਉਸ ਦਾ ਮੋਹ ਪੈ ਜਾਵੇ, ਸਾਰੇ ਮੋਹ ਉਹ ਤਿਆਗ ਦਿੰਦੇ ਹੈ। ਧੰਨ ਫਿਰ ਇੱਕ ਹੀ ਸੰਗ ਬਸੇ, ਵਿੱਚ ਹਉਮੈ ਭੀਤ ਕਰਾਰੀ। ਪਰਮਾਤਮਾ ਤੇ ਜੀਵ ਆਤਮਾ ਇੱਕੋ ਹੀ ਜਗ੍ਹਾ ਬਸ ਰਿਹਾ ਹੈ। ਫਰਕ ਕੀ ਹੈ ਕਿ ਵਿੱਚ ਹਉਮੈ ਦੀ ਦੀਵਾਰ ਬਣੀ ਹੋਈ ਹੈ। ਸਤਿਗੁਰ ਮਿਲੇ ਹਉਮੈ ਤੋਰੀ, ਜਨ ਨਾਨਕ ਮਿਲੇ ਬਨਵਾਰੀ। ਜਦੋਂ ਪੂਰੇ ਸਤਿਗੁਰ ਨੂੰ ਮਿਲੇ ਤਾਂ ਫਿਰ ਹਉਮੈ ਦੀ ਦੀਵਾਰ ਜਿਹੜੀ ਟੁੱਟ ਗਈ ਤੇ ਫਿਰ ਪਰਮਾਤਮਾ ਉਸ ਜੀਵ ਨੂੰ ਮਿਲ ਗਿਆ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਤੇਰੀ ਕਿਰਪਾ ਕਾਰਨ ਹੀ ਮੇਰੇ ਵਿੱਚ ਤੇਰੇ ਪ੍ਰੇਮ ਦੀ ਤਾਂਘ ਜਾਗੀ ਹੈ। ਬੜੇ ਜਨਮ ਹੋ ਗਏ ਸੀ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਿਓ ਦਰਸ਼ਨ ਦੇਖੇ। ਇਹ ਪ੍ਰੀਤ ਤੇਰੀ ਕਿਰਪਾ ਕਈ ਜਨਮਾਂ ਤੋਂ ਬਾਅਦ ਹੋਈ ਹੈ। ਹੁਣ ਇਹ ਮੇਰਾ ਜੀਵਨ ਜਿਹੜਾ ਤੇਰੇ ਲੇਖੇ ਦੇ ਵਿੱਚ ਲਾਉਣਾ ਮੈਂ, ਮੈਨੂੰ ਇਸ ਦੁਨੀਆ ਨਾਲ ਕੋਈ ਮਤਲਬ ਨਹੀਂ। ਸਤਿਗੁਰੂ ਅੱਗੇ ਸਮਝਾ ਰਹੇ ਸ਼ਬਦ, ਜੈਸੇ ਕਾਮੀ ਦੇਖੇ ਕਾਮਨੀ, ਹਿਰਦੇ ਸੂਲ ਪਾਈ, ਕੋਟ ਵੇਦ ਵਿਦ ਉਚਰੇ, ਬਾਕੀ ਬਿਥਾ ਨਾ ਜਾਈ। ਜਦੋਂ ਕਹਿੰਦੇ ਕੋਈ ਪ੍ਰੇਮੀ ਆਪਣੀ ਪ੍ਰੇਮਿਕਾ ਨੂੰ ਦੇਖਦਾ ਹੈ ਤਾਂ ਉਹਦੇ ਹਿਰਦੇ ਦੇ ਵਿੱਚ ਪੀੜਾ ਉੱਠਦੀ ਹੈ। ਵੇਦਾਂ ਨੇ ਕਹਿੰਦੇ ਬਹੁਤ ਹੀ ਇਹਦਾ ਇਲਾਜ ਦੱਸਿਆ, ਪਰ ਕੋਈ ਵੀ ਇਸ ਤੋਂ ਬਚ ਨਹੀਂ ਸਕਿਆ। ਕੋਟ ਵੇਦ ਵਿਧੀ ਉਚਰੇ, ਕਰੋੜਾਂ ਇਲਾਜ ਵੇਦਾਂ ਨੇ ਦੱਸੇ, ਬਾਕੀ ਬਿਥਾ ਨਾ ਜਾਈ। ਪਰ ਇਹਦੇ ਤੋਂ ਬਚਣਾ ਮੁਸ਼ਕਲ ਹੋ ਗਿਆ, ਕਿਉਂਕਿ ਜਦੋਂ ਕਾਮੀ ਨੂੰ ਕਾਮ ਦੀ ਵਾਸ਼ਨਾ ਪੂਰਨ ਕਰਨ ਲਈ ਪ੍ਰੇਮਿਕਾ ਨਜ਼ਰ ਆਉਂਦੀ ਹੈ ਤਾਂ ਉਸ ਦੇ ਹਿਰਦੇ ਦੇ ਵਿੱਚ ਇੱਕ ਪੀੜਾ ਉੱਠਦੀ, ਚੀਸ ਉੱਠਦੀ ਹੈ। ਸੋ ਇਹ ਜਿਹੜੀ ਪੀੜਾ ਨੂੰ ਖਤਮ ਤਾਂ ਹੀ ਕੀਤਾ ਜਾ ਸਕਦਾ ਜੇਕਰ ਪਰਮਾਤਮਾ ਦੇ ਨਾਲ ਇੰਨੀ ਪ੍ਰੇਮ ਦੀ ਪੀਂਘ ਪੈ ਜਾਵੇ, ਫਿਰ ਦੁਨੀਆ ਦੇ ਕਿਸੇ ਵੀ ਚੀਜ਼ ਦੇ ਨਾਲ ਪਿਆਰ ਨਹੀਂ ਰਹਿੰਦਾ। ਜੋ ਜੇ ਚਾਹੇ ਸੋ ਮਿਲੇ ਆਰਤ ਗਤ ਹੋਈ। ਜੋ ਵੀ ਕੋਈ ਚਾਹੁੰਦਾ ਹੈ ਉਹ ਉਸ ਨੂੰ ਪਾ ਸਕਦਾ ਹੈ, ਕਿਉਂਕਿ ਜਿਹੜੀ ਮੁਕਤੀ ਹੈ, ਜਿਹੜੀ ਗਤੀ ਹੈ, ਇਹ ਦੁੱਖਾਂ ਤੋਂ ਤਾਂ ਹੀ ਸਾਡੀ ਮੁਕਤੀ ਹੋਣੀ ਹੈ ਜਦੋਂ ਅਸੀਂ ਉਸ ਪਰਮਾਤਮਾ ਨਾਲ ਪ੍ਰੇਮ ਲਾਵਾਂਗੇ। ਜੋ ਜੇ ਚਾਹੇ ਸੋ ਮਿਲੇ ਆਰਤ ਗਤ ਹੋਈ। ਇਸ ਦੁੱਖ ਦੀ ਪੀੜਾ ਤੋਂ ਬਚਣ ਲਈ, ਇਸ ਦੁੱਖਾਂ ਦਾ ਅੰਤ ਕਰਨ ਲਈ, ਇਹਨਾਂ ਦੁੱਖਾਂ ਤੋਂ ਮੁਕਤੀ ਪਾਉਣ ਲਈ ਉਸ ਪਰਮਾਤਮਾ ਦੇ ਨਾਲ ਪ੍ਰੇਮ ਲਾਉਣਾ ਪੈਣਾ। ਅਸਲੀ ਦੁੱਖਾਂ ਦਾ ਇਲਾਜ ਜਿਹੜਾ ਹੈ ਉਹ ਪ੍ਰਭੂ ਦੇ ਨਾਮ ਦੇ ਨਾਲ ਹੀ ਹੋਣਾ, ਹੋਰ ਕਿਸੇ ਚੀਜ਼ ਨਾਲ ਨਹੀਂ ਹੋ ਸਕਦਾ। ਜੋ ਜੇ ਚਾਹੇ ਸੋ ਮਿਲੇ ਆਰਤ ਗਤ ਹੋਈ, ਕਹਿ ਰੈਦਾਸ ਜੈ ਗੋਪੀ ਨਹੀਂ ਜਾਣੇ ਸਭ। ਸਤਿਗੁਰੂ ਕਹਿ ਰਹੇ ਹੈ ਕਿ ਇਹ ਕੋਈ ਲੁਕੀ ਛੁਪੀ ਗੱਲ ਨਹੀਂ ਹੈ, ਪਰ ਇਹਨੂੰ ਸਾਰੇ ਕਰ ਨਹੀਂ ਸਕਦੇ। ਕਿਉਂ? ਕਿਉਂਕਿ ਪੰਜ ਚੋਰ ਜਿਹੜੇ ਅੰਦਰ ਬੈਠੇ ਹੈ, ਜਿਨ੍ਹਾਂ ਤੋਂ ਮਨੁੱਖ ਅਗਿਆਨ ਹੋ ਕੇ ਬੈਠਾ, ਮਨੁੱਖ ਬੇਸਮਝ ਬਣ ਕੇ ਬੈਠਾ। ਇਸੇ ਕਰਕੇ ਉਹਨਾਂ ਨੇ ਬਾਣੀ ਦੇ ਵਿੱਚ ਕਿਹਾ, ਮਿਰਗ ਮੀਨ ਭਰਿੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼, ਪੰਚ ਦੋਖ ਅਸਾਧ ਜਾਮੈ ਤਾਕੀ ਕੇਤ ਕਾਸ। ਮੱਛੀ ਕਹਿੰਦੇ ਜੀਭ ਦੇ ਰਸ ਕਾਰਨ ਖਤਮ ਹੋ ਗਈ। ਮਿਰਗ ਕੰਨਾਂ ਦੇ ਕੰਡੇ ਖੇੜੇ ਦੀ ਆਵਾਜ਼ ਸੁਣ ਕੇ ਖਤਮ ਹੋ ਗਿਆ। ਭੰਵਰਾ ਅੱਖਾਂ ਦੇ ਰੂਪ ਨੂੰ ਦੇਖ ਕੇ ਲਾਟ ਤੇ ਜਾ ਕੇ ਖਤਮ ਹੋ ਗਿਆ। ਪਤੰਗਾ ਜਿਹੜਾ ਲਾਟ ਤੇ ਖਤਮ ਹੋ ਗਿਆ। ਭੰਵਰਾ ਜਿਹੜਾ ਨੱਕ ਦੇ ਦੋਸ਼ ਕਾਰਨ ਫੁੱਲ ਦੀ ਸੁਗੰਧੀ ਸੁੰਘਦਾ ਸੁੰਘਦਾ ਉਹਦੇ ਵਿੱਚ ਖਤਮ ਹੋ ਗਿਆ। ਔਰ ਹਾਥੀ ਜਿਹੜਾ ਉਹ ਕਾਮ ਦੇ ਕਾਰਨ ਖਤਮ ਹੋ ਗਿਆ। ਪਰ ਤੇਰੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ, ਇਹ ਪੰਜੇ ਹੀ ਦੋਸ਼ ਹਨ। ਮਿਰਗ ਮੀਨ ਭਰਿੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼, ਪੰਚ ਦੋਖ ਅਸਾਧ ਜਾਮੈ ਤਾਕੀ ਕੇਤ ਕਾਸ। ਕਹਿੰਦੇ ਇਹਨਾਂ ਦੇ ਵਿੱਚ ਮੱਛੀ, ਹਿਰਨ, ਭੰਵਰਾ, ਪਤੰਗਾ, ਹਾਥੀ ਦੇ ਵਿੱਚ ਇੱਕ ਇੱਕ ਦੋਸ਼ ਹੈ, ਉਹਦੇ ਕਾਰਨ ਇਹਨਾਂ ਦੀ ਮੌਤ ਹੋ ਗਈ। ਪਰ ਤੇਰੇ ਵਿੱਚ ਤਾਂ ਪੰਜੇ ਹੀ ਦੋਸ਼ ਹਨ, ਤੇਰਾ ਕਿਵੇਂ ਗੁਜ਼ਾਰਾ ਹੋ? ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਤੇਰਾ ਜਿਹੜਾ ਅਗਿਆਨਤਾ ਦੇ ਕਾਰਨ ਜਿਹੜੀ ਬੁੱਧੀ ਜਿਹੜੀ ਮਲੀਨ ਹੋ ਗਈ ਹੈ। ਸੋ ਸਤਿਗੁਰੂ ਸਮਝਾ ਰਹੇ ਹੈ ਕਿ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਇਸ ਜੀਵਨ ਦੇ ਰਸ ਨੂੰ, ਜੀਵਨ ਦੇ ਮਕਸਦ ਨੂੰ ਸਮਝਿਆ ਜਾ ਸਕਦਾ, ਨਹੀਂ ਤਾਂ ਦੁਨੀਆ ਤੇ ਆ ਕੇ ਬੰਦਾ ਇਹੋ ਹੀ ਅਨਭੋਲ ਬਣ ਕੇ ਜ਼ਿੰਦਗੀ ਗੁਜ਼ਾਰ ਕੇ ਮੁੜ ਕੇ ਜਮਾਂ ਦੀ ਫਾਹੀ 'ਚ ਪੈ ਜਾਂਦਾ। ਪਰਮਾਤਮਾ ਨੂੰ ਕੋਈ ਫਰਕ ਨਹੀਂ ਹੈ, ਫਰਕ ਹੈ ਬੰਦੇ ਨੂੰ ਜਿਹਨੇ ਅੱਗੇ ਜਾ ਕੇ ਜਮਾਂ ਦੇ ਵਸ ਪੈਣਾ। ਸੋ ਆਓ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀਏ, ਬੇਨਤੀ ਕਰੀਏ, ਅਰਜ਼ੋਈ ਕਰੀਏ ਕਿ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ ਔਰ ਇਸ ਸ਼ਬਦ ਦੀ ਸਿੱਖਿਆ ਤੋਂ ਸਿੱਖਿਆ ਇਸ ਜੀਵਨ ਦੇ ਵਿੱਚ ਦਿੰਦੇ ਹੋਏ ਕਿਰਪਾ ਕਰੋ ਕਿ ਤੁਹਾਡੇ ਚਰਨਾਂ ਦੇ ਵਿੱਚ ਪ੍ਰੀਤ ਲੱਗ ਜਾਵੇ, ਤਾਂ ਕਿ ਸਵਾਸਾਂ ਦੇ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਦੇ ਨਾਲ ਤੁਹਾਡੇ ਚਰਨਾਂ ਦੇ ਨਾਲ ਪ੍ਰੀਤ ਲਾ ਕੇ ਇਹ ਜੀਵਨ ਜਿਹੜਾ ਸਫਲ ਹੋ ਜਾਵੇ। ਇਹੋ ਹੀ ਅਰਜ਼ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।